ਹਾਂਜੀ, ਪਹਿਲਾਂ ਤਾਂ ਤੁਹਾਡੇ ਵੀਰ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡੇ ਹੁਣ ਇੱਕ ਤਾਂ ਤੁਹਾਡਾ ਧੰਨਵਾਦ ਕਰਨਾ ਵੀ ਬਣਦਾ, ਕਿਉਂਕਿ ਸਾਰੇ ਵੀਰਾਂ ਭੈਣਾਂ ਕਰਕੇ, ਮਤਲਬ ਸਾਰੇ ਆਸੇ-ਪਾਸੇ ਪਿੰਡਾਂ ਕਰਕੇ ਆਪਣਾ ਕੰਮ ਵੀ ਇੰਨਾ ਮਤਲਬ ਵਧੀਆ ਵੱਧ ਰਿਹਾ। ਜਿਵੇਂ ਤੁਸੀਂ ਨਵੀਂ ਚੀਜ਼ਾਂ ਕਿਰਾਏ ਤੇ ਲੈ ਕੇ ਜਾ ਰਹੇ ਆ, ਉੱਦਾਂ ਹੀ ਉਹ ਮਤਲਬ ਜਦੋਂ ਪੇਮੈਂਟ ਆਉਂਦੀ ਆ, ਉਸ ਚੀਜ਼ਾਂ ਪੈਸਿਆਂ ਨਾਲ ਹੀ ਮੈਂ ਮਤਲਬ ਹੋਰ ਚੀਜ਼ਾਂ ਖਰੀਦ ਰਿਹਾ। ਹੁਣ ਕਈ ਚੀਜ਼ਾਂ ਤਾਂ ਹੁਣ ਇੱਕ ਤਾਂ ਬਾਈ ਜੀ ਬਹੁਤ ਬਹੁਤ ਸੌਰੀ ਸਾਰਿਆਂ ਨੂੰ, ਕਿਉਂਕਿ ਮੇਰੇ ਤੋਂ ਇੰਨੀ ਵੀਡੀਓ ਨਹੀਂ ਪਾਈ ਜਾਂਦੀਆਂ, ਕਿਉਂਕਿ ਹੁਣ ਜਿਹੜਾ ਕੰਮ ਤੇ ਮੁੰਡਾ ਲੱਗਿਆ ਸੀ ਉਹ ਵੀ ਹਟਿਆ ਹੈ, ਤੇ ਤਾਂ ਕਰਕੇ ਥੋੜ੍ਹਾ ਮੇਰੇ ਤੋਂ ਇਕੱਲੇ ਤੋਂ ਹੀ ਨਹੀਂ ਸਾਂਭ ਹੁੰਦਾ ਹੁੰਦਾ, ਤਾਂ ਕਰਕੇ ਥੋੜ੍ਹਾ ਮਾਫ ਕਰ ਦਿਓ ਮੈਨੂੰ, ਕਿਉਂਕਿ ਕਈ ਵਾਰੀ ਮੇਰੇ ਤੋਂ ਦੁਕਾਨ ਤੇ ਰਹਿ ਨਹੀਂ ਹੁੰਦਾ, ਮੈਨੂੰ ਆਸੇ-ਪਾਸੇ ਜਾਣਾ ਪੈਂਦਾ ਦੁਕਾਨਾਂ, ਮਤਲਬ ਸਮਾਨ ਸਮੂਨ ਖਰੀਦਣ। ਤੇ ਬਾਕੀ ਹੁਣ ਜਿਹੜੀ ਨਵੀਂ ਨਵੀਂ ਚੀਜ਼ਾਂ ਆਈਆਂ ਉਹ ਤੁਹਾਨੂੰ ਥੋੜ੍ਹੀ ਬਹੁਤ ਵਿਖਾ ਦਿੰਦਾ, ਕਿਉਂਕਿ ਜ਼ਿਆਦਾ ਤਾਂ ਮੈਂ ਸ਼ੋਅ ਨਹੀਂ ਕਰ ਸਕਦਾ, ਵੀਡੀਓ ਬਹੁਤ ਵੱਡੀ ਹੋ ਜੂਗੀ, ਕਿਉਂਕਿ ਦੂਜੇ ਸਟੋਰ 'ਚ ਵੀ ਪਈਆਂ, ਪਿਛਲੇ ਪਾਸੇ ਸਟੋਰ 'ਚ ਵੀ ਪਈਆਂ ਤੇ ਹੋਰ ਕਿਤੇ ਵੀ ਰੱਖੀਆਂ ਪਈਆਂ ਤੇ ਕਿਰਾਏ ਤੇ ਵੀ ਗਿਆ ਹੋਇਆ ਸਮਾਨ। ਤੇ ਆਹ ਜਿਵੇਂ ਆਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਕੋਲ ਚੇਨਸੋ ਹੁੰਦੇ ਆ, ਮਤਲਬ ਆਹ ਲੱਕੜ ਵੱਢਣ ਵਾਲੀਆਂ ਮਸ਼ੀਨਾਂ। ਇਹ 'ਚ ਆਪਾਂ ਹੋਰ ਵੀ ਮਸ਼ੀਨਾਂ ਲੈ ਕੇ ਆਉਂਦੀਆਂ, ਪੈਟਰੋਲ ਵਾਲੀ ਤਾਂ ਨਹੀਂ ਲੈ ਕੇ ਆਉਂਦਾ ਕਿਉਂਕਿ ਉਹ 'ਚ ਥੋੜ੍ਹੀ ਰਿਪੇਅਰ ਜ਼ਿਆਦਾ ਮੰਗਦੀ ਆ ਉਹ। ਤੇ ਜਿਵੇਂ ਆਹ ਇਹਨਾਂ ਦਾ ਵੱਖ-ਵੱਖ ਰੈਂਟ ਹੁੰਦਾ ਹੈ, ਮਸ਼ੀਨ ਦਾ ਫਰਕ ਹੁੰਦਾ, ਜਿਵੇਂ ਕਈ ਚੀਜ਼ਾਂ ਮਸ਼ੀਨਾਂ ਮਹਿੰਗੀਆਂ ਹੈਗੀਆਂ, ਕਈ ਸਸਤੀਆਂ ਹੈਗੀਆਂ। ਜਿਹੜੀ ਮਹਿੰਗੀ ਉਹਦਾ ਰੇਟ ਥੋੜ੍ਹਾ ਜਿਹਾ ਮਤਲਬ ਵੱਧ ਹੁੰਦਾ, ਜਿਹੜੀ ਸਸਤੀ ਹੁੰਦੀ ਥੋੜ੍ਹਾ ਰੇਟ ਘੱਟ ਹੁੰਦਾ। ਤੇ ਬਾਕੀ ਇਹਦਾ ਆਹ ਵੀ ਫਰਕ ਹੁੰਦਾ, ਕਈਆਂ 'ਚ ਜਿਹੜਾ ਕਈਆਂ ਨੂੰ ਪੁਰਾਣੀ ਚੈਨ ਹੀ ਮਤਲਬ ਥੋੜ੍ਹਾ ਬਹੁਤ ਕੰਮ ਹੀ ਕਰਨਾ ਹੁੰਦਾ, ਉਹ ਪੁਰਾਣੀ ਚੈਨ ਵਾਲੀ ਮਸ਼ੀਨ ਲੈ ਜਾਂਦਾ ਹੁੰਦਾ, ਉਹਦਾ ਰੇਟ ਘੱਟ ਹੁੰਦਾ। ਤੇ ਜਿਵੇਂ ਕਈ ਆਹ ਨਵੀਂ ਆਪਾਂ ਚੇਨ ਪਾ ਕੇ ਦਿੰਦੇ ਹਾਂ, ਜਿਵੇਂ ਕਈਆਂ ਨੇ ਮਤਲਬ ਜ਼ਿਆਦਾ ਕੰਮ ਕਰਨਾ ਹੁੰਦਾ, ਉਹਨੂੰ ਨਵੀਂ ਚੇਨ ਪਾ ਕੇ ਦੇ ਦਈਦੀ ਆ ਤੇ ਉਹਦੇ ਨਾਲ ਕੰਮ ਹੋਰ ਵਧੀਆ ਹੋ ਜਾਂਦਾ, ਮਤਲਬ ਇਹਦੇ ਨਾਲ ਪ੍ਰੋਪਰ ਕਟਿੰਗ ਹੁੰਦੀ ਆ। ਤੇ ਬਾਕੀ ਆਹ ਜਿਵੇਂ ਵਾਈਬ੍ਰੇਟਰ ਹੋ ਗਏ, ਆਹ ਥੋੜ੍ਹਾ ਖਲਾਰਾ ਪਿਆ ਹੋਇਆ, ਆਹ ਵਾਈਬ੍ਰੇਟਰ ਹੁੰਦੇ ਆ ਜਿਹੜਾ ਆਪਾਂ ਜਦੋਂ ਲੈਂਟਰ ਪਾਈਦਾ, ਲੈਂਟਰ ਤੇ ਚੰਗੀ ਤਰ੍ਹਾਂ ਮਸਾਲਾ ਥੱਲੇ ਹੋ ਜੇ, ਉਹਦੇ ਲਈ ਵਾਈਬ੍ਰੇਟਰ ਉਹ ਵੀ ਆ ਗਿਆ। ਆਹ ਵੈਲਡਿੰਗ ਮਸ਼ੀਨਾਂ ਤਾਂ ਪਹਿਲਾਂ ਵੀ ਤੁਸੀਂ ਦੇਖੀਆਂ ਸੀ, ਹੋਰ ਵੀ ਆ ਗਈਆਂ ਮਸ਼ੀਨਾਂ। ਤੇ ਆਹ ਕਟਿੰਗ ਵਾਲੇ ਟੂਲਸ, ਆਹ ਚੇਨ 'ਚ ਕਟਰ ਵੀ ਆ ਗਿਆ ਆਪਣੇ ਕੋਲ। ਆਹ ਡਰਿੱਲਾਂ ਤਾਂ ਆਪਣੇ ਕੋਲ ਨਾਰਮਲ ਹੁੰਦੀਆਂ ਹੀ ਹੈਗੀਆਂ, ਹੁਣ ਮਤਲਬ ਵੱਖ-ਵੱਖ ਤਰ੍ਹਾਂ ਦੀ ਡਰਿੱਲਾਂ ਸਾਰੀ ਕੰਪਨੀਆਂ ਦੀਆਂ ਜ਼ਿਆਦਾਤਰ ਹੋਊਗੀਆਂ ਆਪਣੇ ਕੋਲ। ਮਤਲਬ ਇਹ 'ਚ ਵੀ ਘੱਟ ਤੇ ਹਾਈ ਰੇਂਜ ਤੇ ਦਾ ਰੈਂਟ ਥੋੜ੍ਹਾ ਜ਼ਿਆਦਾ ਹੁੰਦਾ ਤੇ ਘੱਟ ਰੇਂਜ ਦਾ ਘੱਟ ਹੁੰਦਾ। ਤੇ ਐਵੇਂ ਕਰਕੇ ਜਿੰਨਾ ਮੁੱਲ ਹੋਊਗਾ ਚੀਜ਼ ਦਾ ਉਨਾ ਹੀ ਰੈਂਟ ਹੋਊਗਾ। ਬਾਕੀ ਤੁਹਾਨੂੰ ਸਾਰਿਆਂ ਨੂੰ, ਤੁਸੀਂ ਵੀ ਸਿਆਣੇ ਹੋ ਕਿ ਤੁਹਾਨੂੰ ਪਤਾ ਹੀ ਹੈ ਕਿ ਰੈਂਟ ਕਿਹੜੇ ਹਿਸਾਬ ਨਾਲ ਚੱਲਦਾ। ਬਾਕੀ ਤੁਸੀਂ ਟਰਾਈ ਵੀ ਕਰ ਸਕਦੇ ਆ, ਤੇ ਜਿਵੇਂ ਕਿਉਂਕਿ ਆਸੇ-ਪਾਸੇ ਟਰਾਈ ਕਰਕੇ ਫਿਰ ਹੀ ਭਾਵੇਂ ਮੇਰੇ ਕੋਲ ਆਇਓ, ਫਿਰ ਆਪਣਾ ਰੈਂਟ ਪੁੱਛੋ ਕਿੰਨਾ। ਤੇ ਬਾਕੀ ਇੱਕ ਸਾਰੇ ਵੀਰਾਂ ਨੂੰ ਇੱਕ ਹੋਰ ਛੋਟੀ ਜਿਹੀ ਬੇਨਤੀ ਹੈ ਕਿ ਨਾ ਜਦੋਂ ਆਪਣੀ ਚੀਜ਼ ਲੈ ਕੇ ਜਾਂਦੇ ਹਾਂ, ਆਪਦੀ ਮਤਲਬ ਸਮਝ ਕੇ ਵਰਤਿਆ ਕਰੋ। ਕਈ ਕਹਿੰਦੇ ਚੱਲ ਕਿਰਾਇਆ ਦੇਣਾ ਤੇ ਧੱਕਾ ਕਰੀ ਚੱਲੀਏ, ਜਦੋਂ ਧੱਕਾ ਕਰਦੇ ਕੋਈ ਚੀਜ਼ ਟੁੱਟ ਭੰਨ ਹੁੰਦੀ ਹੈ, ਉਹ ਜ਼ਿੰਮੇਵਾਰ ਜਿਹੜਾ ਲੈ ਕੇ ਜਾਂਦਾ ਉਹੀ ਬੰਦਾ ਹੁੰਦਾ, ਫਿਰ ਉਹ ਉਹੀ ਬਣਾ ਕੇ ਦਿੰਦਾ ਹੁੰਦਾ। ਬਾਕੀ ਜਿਵੇਂ ਡਰਿੱਲਾਂ ਹੁੰਦੀਆਂ, ਡਰਿੱਲਾਂ ਤੇ ਕਟਰ ਦਾ ਆਹ ਹਿਸਾਬ ਹੁੰਦਾ, ਆਪਾਂ ਇਕੱਲਾ ਕਿਰਾਏ ਤੇ ਡਰਿੱਲ ਤੇ ਕਟਰ ਦਿੰਦੇ ਹਾਂ, ਉਹਦੇ ਉੱਤੇ ਜਿਹੜੀ ਚੀਜ਼ ਲੱਗਦੀ ਆ ਉਹ ਤੁਸੀਂ ਭਾਵੇਂ ਮੇਰੇ ਤੋਂ ਸੈਕਿੰਡ ਹੈਂਡ ਲੈ ਲਓ, ਭਾਵੇਂ ਤੁਸੀਂ ਆਪਦੀ ਨਵੀਂ ਮੇਰੇ ਤੋਂ ਖਰੀਦ ਲਓ, ਭਾਵੇਂ ਹੋਰ ਕਿਤੋਂ ਆਪਦੇ ਕੋਲ ਪਈ ਹੋਵੇ ਤਾਂ ਉਹ ਲਾ ਲਿਓ, ਕਿਉਂਕਿ ਆਪਣਾ ਰੈਂਟ ਬਸ ਇਕੱਲਾ ਡਰਿੱਲ ਤੇ ਕਟਰ ਇਕੱਲੀ ਉਹ ਮਸ਼ੀਨ ਦਾ ਹੀ ਹੁੰਦਾ, ਉਹ 'ਚ ਚੀਜ਼ਾਂ ਜਿਹੜੀਆਂ ਪੈਂਦੀਆਂ ਉਹ ਵੱਖਰਾ ਹੁੰਦਾ। ਤੇ ਬਾਕੀ ਮਤਲਬ ਉਹ ਵੱਖਰਾ ਆਪਣੇ ਕੋਲ ਹੀ ਮਿਲ ਜੂਗਾ, ਪਰ ਇੱਦਾਂ ਨਹੀਂ ਕਿ ਬਲੇਡ ਜਿਹੜੇ ਹੁੰਦੇ, ਕਿਉਂਕਿ ਬਲੇਡ ਤੁਹਾਨੂੰ ਵੀ ਪਤਾ ਹੀ ਆ, ਬਲੇਡ ਘਸਦੇ ਹੁੰਦੇ ਆ ਤੇ ਉਹ ਕਿਸੇ ਕੰਮ ਦਾ ਨਹੀਂ ਰਹਿ ਜਾਂਦਾ। ਤਾਂ ਕਰਕੇ ਉਹ ਬਲੇਡ ਜੇ ਤੁਸੀਂ ਨਵਾਂ ਲੈਣਾ ਨਵਾਂ ਆਪਣੇ ਤੋਂ ਮਿਲ ਜੂਗਾ, ਜੇ ਸੈਕਿੰਡ ਹੈਂਡ ਲੈਣਾ ਸੈਕਿੰਡ ਹੈਂਡ ਦਾ ਆਪਣੇ ਤੋਂ ਮਿਲ ਜੂਗਾ। ਬਾਕੀ ਆਹ ਆਪਣੇ ਕੋਲ ਜਿਹੜੀ ਹੁਣ ਤੱਕ ਹੋ ਗਏ ਹੋਏ ਕੰਪਰੈਸਰ ਕਿਰਾਏ ਤੇ, ਰੰਗ ਵਾਲੇ ਕੰਪਰੈਸਰ ਮਿਲ ਜੂਗੇ ਸੱਠ ਲੀਟਰ, ਤੀਹ ਲੀਟਰ, ਇੱਦਾਂ ਕਰਕੇ ਵੱਖ-ਵੱਖ ਰੇਂਜ ਦੇ ਹੁੰਦੇ ਆ। ਨਾਲ ਆਪਾਂ ਗੰਨ ਵੀ ਦਿੰਦੇ ਹੁੰਦੇ ਹਾਂ, ਕੋਈ ਆਹ ਜਿਹੜੀ ਪੇਂਟ ਵਾਲੀ ਗੰਨ ਹੁੰਦੀ ਆ, ਕਈ ਨਹੀਂ ਦਿੰਦੇ, ਆਪਾਂ ਵਿੱਚ ਅਟੈਚ ਕਰਕੇ ਦਿੰਦੇ ਹਾਂ ਸਣੇ ਪਾਈਪ ਪੂਈਪ ਸਾਰਾ ਕੁਝ।
ਤੇ ਬਾਕੀ ਇਹਨਾਂ 'ਚ ਜੇ ਤੁਸੀਂ ਸਿੰਪਲ ਮਤਲਬ ਆਪਦਾ ਘਰੇ ਘੁਰੇ ਪੇਂਟ ਕਰਨਾ ਕਿਸੇ ਚੀਜ਼ ਨੂੰ ਛੋਟੀ ਮੋਟੀ ਨੂੰ, ਆਹ ਹੈਗੀ ਗਨ, ਆਹ ਵੀ ਮਿਲ ਜੂਗੀ। ਆ ਬਸ ਤੁਹਾਨੂੰ ਚਲਾਉਣੀ ਆਉਣੀ ਚਾਹੀਦੀ ਹੈ, ਕਿਉਂਕਿ ਥੋੜ੍ਹਾ ਬਹੁਤ ਸਿੱਖਣਾ ਪੈਂਦਾ। ਜਾਂ ਤਾਂ ਤੁਸੀਂ YouTube 'ਤੇ ਸਿੱਖ ਸਕਦੇ ਆ, ਨੈੱਟ 'ਤੇ ਮਤਲਬ ਸਰਚ ਕਰਕੇ, ਅੱਜ ਕੱਲ੍ਹ ਸਾਰਾ ਕੁਝ ਹੀ ਨੈੱਟ 'ਤੇ। ਤੇ ਇਹ 'ਤੇ ਮਤਲਬ ਰੰਗ ਪਤਲਾ ਕਰਕੇ ਪੈਂਦਾ, ਗਾੜ੍ਹਾ ਨਹੀਂ ਪਾਉਣਾ। ਕਈ ਚੀਜ਼ਾਂ ਇੱਦਾਂ ਹੁਣ ਕਈ ਚੀਜ਼ਾਂ ਬਾਈ ਉੱਦਾਂ ਹੀ ਲੈ ਜਾਂਦੇ ਹੁੰਦੇ ਆ, ਚਲੋ ਉਹਨਾਂ ਦੀ ਵੀ ਗਲਤੀ ਨਹੀਂ ਨਾ ਆਪਣੀ ਗਲਤੀ ਆ। ਤੇ ਉਹ ਪਹਿਲਾਂ ਤੁਸੀਂ ਮੈਂ ਕਹਿੰਦਾ ਸਿੱਖੋ ਚੀਜ਼ ਨੂੰ ਕਿਵੇਂ ਚਲਾਉਣਾ, ਕਿਵੇਂ ਵਰਤਣਾ। ਹੁਣ ਕਈ ਵੀਰ ਲੈ ਜਾਂਦੇ ਤੇ ਮੁੜ ਕੇ ਕਹਿੰਦੇ ਕੰਮ ਨਹੀਂ ਕਰਦੀ। ਬਾਈ ਜਦੋਂ ਤੱਕ ਆਪਾਂ ਸਿੱਖਾਂਗੇ ਨਹੀਂ, ਆਪਾਂ ਨੂੰ ਪਤਾ ਨਹੀਂ ਚੱਲਣਾ ਕਿੱਦਾਂ ਕੰਮ ਕਰੂਗੀ ਚੀਜ਼। ਹੁਣ ਆ ਜਿਵੇਂ ਕਟਰ ਤਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਕਟਰ ਆਪਣੇ ਕੋਲ ਸਾਰੇ ਟਾਈਪ ਦੇ ਹੈਗੇ ਆ। ਜਿਵੇਂ ਆਪਾਂ ਜਿਵੇਂ ਜਿਵੇਂ ਲੋਕਾਂ ਦੀ, ਆਪਣੇ ਵੀਰਾਂ ਦੀ, ਭੈਣਾਂ ਦੀ, ਆਪਣੇ ਹੋਰ ਯਾਰਾਂ ਦੋਸਤਾਂ ਦੀ ਡਿਮਾਂਡ ਆਈ ਜਾਂਦੀ ਆ, ਚਲੋ ਭੈਣਾਂ ਵੀ ਕਹਿ ਹੋ ਗਿਆ, ਕੋਈ ਭੈਣਾਂ ਵੀ ਵਰਤ ਜਾਂਦੀ ਆ ਸਮਾਨ। ਤੇ ਜਿਵੇਂ ਹੇਅਰ ਡਰਾਇਰ ਭੈਣਾਂ ਭੂਣਾਂ ਲਈ ਆਹ ਲਓ, ਹੇਅਰ ਡਰਾਇਰ ਹੈਗੇ, ਹੋਰ ਕਈ ਚੀਜ਼ਾਂ ਹੈਗੀਆਂ ਜਿਹੜੀਆਂ ਹਜੇ ਇੱਥੇ ਹੈ ਨਹੀਂ, ਮਤਲਬ ਆਪਣੀ ਦੂਜੀ ਸ਼ੋਪ 'ਚ ਆ ਤੇ ਸਟੋਰ 'ਚ ਪਈਆਂ। ਤੇ ਆਪਣੇ ਵੀਰਾਂ ਲਈ ਹੋਰ ਚੀਜ਼ਾਂ ਆ ਜਿਵੇਂ ਟੂਲਸ, ਛੋਟੇ ਮੋਟੇ ਟੂਲਸ ਜਿਹੜੇ ਤੁਹਾਨੂੰ ਮਤਲਬ ਕਈ ਵਾਰੀ ਨਹੀਂ ਹੁੰਦੇ ਆਸੇ-ਪਾਸੇ ਕਿਸੇ ਕੋਲ, ਤੇ ਉਹ ਵੀ ਆਪਣੇ ਕੋਲ ਅਵੇਲੇਬਲ ਹੈਗੇ। ਕੋਈ ਨਟ ਖੋ ਇੱਦਾਂ ਨਟ ਖੋਲ੍ਹਣਾ ਹੈ, ਕੋਈ ਹੋਰ ਚੀਜ਼ ਫਸ ਗਈ ਤੁਹਾਡੀ। ਤੇ ਆ ਜਿਵੇਂ ਕਈ ਵਾਰੀ ਆਪਣੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਤੇ ਆਪਾਂ ਕੋਈ ਚੀਜ਼ ਕੱਸਣੀ ਕੁਸਣੀ ਹੁੰਦੀ ਆ, ਆਹ ਡਰਿੱਲਾਂ ਹੈਗੀਆਂ ਆਪਣੇ ਕੋਲ, ਆਹ ਬੈਟਰੀ 'ਤੇ ਚੱਲਦੀਆਂ, ਆਹ ਇਹਨਾਂ ਦੀਆਂ ਬੈਟਰੀਆਂ। ਤੇ ਇਹਦੇ ਨਾਲ ਵੱਖ-ਵੱਖ ਐਡਜਸਟਮੈਂਟ, ਜਿਵੇਂ ਕਈ ਜਗ੍ਹਾ ਆਪਣਾ ਹੱਥ ਹੁੱਥ ਨਹੀਂ ਪਹੁੰਚ ਪਾਉਂਦਾ, ਉਹਦੇ ਲਈ ਆਹ ਚੀਜ਼ ਆ, ਆਹ ਆਟੋਮੈਟਿਕ ਫੋਲਡ ਹੋ ਜਾਂਦੀ ਹੈ ਮਤਲਬ ਵਧੀਆ। ਤੇ ਐਡਜਸਟਮੈਂਟ ਵੀ ਇਹਦੇ ਨਾਲ ਵੱਖ-ਵੱਖ ਸਕਰੂ ਖੋਲ੍ਹਣ ਲਈ ਵੱਖ-ਵੱਖ ਚਾਬੀਆਂ ਆ ਜੂਗੀਆਂ। ਤੇ ਹੋਰ ਪਾਨੇ ਪੂਨੇ ਆਹ ਟੂਲਸ ਜ਼ਿਆਦਾਤਰ ਆਪਣੇ ਕੋਲ ਸਾਰੇ ਟਾਈਪ ਦੇ ਹੀ ਜ਼ਿਆਦਾਤਰ ਹੈਗੇ ਹੀ ਆ। ਆਹ ਟੂਲਸ ਮਿਲ ਜੂਗੇ ਉਹ ਸਕਰੂ ਖੋਲ੍ਹਣ ਨੂੰ ਵੱਡੇ ਜਿਹੜੇ। ਤੇ ਬਲੋਅਰ ਵੀ ਹੈਗੇ ਆਪਣੇ ਕੋਲ, ਆਹ ਛੋਟੇ ਟੂਲਸ ਵੀ ਹੋ ਗਏ, ਆਹ ਛੋਟੀ ਚੀਜ਼ਾਂ ਖੋਲ੍ਹਣ ਨੂੰ ਆਹ ਚੀਜ਼ਾਂ ਹੋ ਗਈਆਂ। ਆਹ ਜਿਵੇਂ ਇਹ 'ਤੇ ਵੱਖ-ਵੱਖ ਐਡਜਸਟਮੈਂਟ ਲੱਗ ਜਾਂਦੀ ਆ। ਆਹ ਤਾਂ ਚਲੋ ਲੈਂਟਰ ਦਾ ਆਪਾਂ ਜਦੋਂ ਪਲੇਟਾਂ ਪਲੂਟਾਂ ਕਰਦੇ ਹਾਂ ਸਾਫ਼, ਉਹਦੇ ਲਈ ਆਹ ਲੱਗਦੀ ਆ। ਆਹ ਮਤਲਬ ਵੱਖ ਮਿਲਦੀ ਹੁੰਦੀ ਆ, ਉੱਦਾਂ ਰੈਂਟ 'ਤੇ ਵੀ ਆਪਣੇ ਕੋਲ ਅਵੇਲੇਬਲ ਹੈਗੀਆਂ। ਤੇ ਪਲੱਸ ਜਿਵੇਂ ਜੰਗਾਲ ਲਾਉਣਾ ਹੁੰਦਾ, ਇਹਦੇ ਉੱਤੇ ਐਡਜਸਟਮੈਂਟ ਹੋਰ ਲੱਗ ਜਾਂਦੀ ਆ। ਜੰਗਾਲ ਵਾਲਾ ਪੱਤਾ ਮਿਲ ਜਾਂਦਾ ਹੁੰਦਾ, ਪੱਤਾ ਉਹ ਵੀਹ ਤੀਹ ਰੁਪਏ ਦਾ ਆਉਂਦਾ ਹੁੰਦਾ, ਉਹ ਮਜ਼ੇ ਨਾਲ ਤੁਸੀਂ ਜੰਗਾਲ ਲਾ ਸਕਦੇ ਆ, ਹੱਥਾਂ ਤੋਂ ਲਾਉਣ ਦੀ ਲੋੜ ਹੀ ਨਹੀਂ ਪੈਣੀ, ਮਤਲਬ ਇੰਨੀ ਛੇਤੀ ਆ ਕੰਮ ਕਰੂਗੀ। ਤੇ ਇੱਥੇ ਵੱਖ-ਵੱਖ ਸਪੀਡ ਆ, ਮਤਲਬ ਇੱਕ ਤੇ ਦੋ ਤੇ ਤਿੰਨ ਤੇ ਜਿੰਨੀ ਸਪੀਡ 'ਤੇ ਤੁਸੀਂ ਕੰਮ ਕਰਨਾ ਹੋਇਆ। ਪਲੱਸ ਜੇ ਗੱਡੀਆਂ ਗੁੱਡੀਆਂ ਸਾਫ਼ ਕਰਨੀਆਂ ਹੁੰਦੀਆਂ, ਹੋਰ ਚੀਜ਼ਾਂ 'ਤੇ ਪੋਲਿਸ਼ ਮਾਰਨੀ ਹੁੰਦੀ, ਇਹਦੇ ਮੂਹਰੇ ਉਹ ਪੋਲਿਸ਼ ਵਾਲਾ ਕਵਰ ਲੱਗ ਜੂਗਾ, ਉਹ ਵੀ ਆਪਣੇ ਕੋਲ ਸਾਰੇ ਅਵੇਲੇਬਲ ਹੈ। ਬਾਕੀ ਕਿਸੇ ਘਰੇ ਜਿਵੇਂ ਕਈਆਂ ਕਈ ਵਾਰੀ ਮੀਂਹ ਮੂੰਹ ਪੈ ਜਾਂਦਾ ਹੁੰਦਾ, ਪਾਣੀ ਪੂਣੀ ਕੱਢਣਾ ਹੁੰਦਾ, ਟੁੱਲੂ ਪੰਪ ਹੈਗੀ ਆ। ਜਿਵੇਂ ਕਈ ਵਾਰੀ ਕਿਸੇ ਦੀ ਮੋਟਰ ਸੜ ਜਾਂਦੀ ਆ, ਉਹਦੇ ਲਈ ਚਾਹੀਦਾ ਪੰਪ। ਆਪਣੇ ਕੋਲ ਵਾਹਵਾ ਟਾਈਪ ਦੇ ਹੈਗੇ, ਲੋਬੀ ਦਾ ਹੈਗਾ, ਦੇਸੀ ਦੇਸੀ ਵੀ ਹੈਗੇ ਤੇ ਕੰਪਨੀ ਵਾਲੇ ਵੀ ਹੈਗੇ। ਜਿਹੋ ਜਿਹਾ ਮਤਲਬ ਕੰਪਨੀ ਹੋਊਗੀ ਉਹੋ ਜਿਹਾ ਰੇਟ ਹੋਊਗਾ। ਬਾਕੀ ਇਹ 'ਚ ਤੁਹਾਨੂੰ ਦੂਜੀ ਪਾਈਪ ਲਾ ਕੇ ਦੇਵਾਂਗੇ ਜਿਹੜੀ ਮਤਲਬ ਪਾਣੀ ਖਿੱਚੂਗੀ। ਬਾਕੀ ਵਾਟਰ ਕੀ ਕਹਿੰਦੇ ਆ, ਘਰ ਧੋਣ ਨੂੰ, ਗੱਡੀਆਂ ਧੋਣ ਨੂੰ, ਹੋਰ ਕੋਈ ਚੀਜ਼ਾਂ ਧੋਣ ਨੂੰ, ਜਿਵੇਂ ਕਿਸੇ ਨੂੰ ਆਪਣੇ ਪਸ਼ੂਆਂ ਨੂੰ ਨਵਾਉਣ ਨੂੰ ਵੀ ਹੋ ਗਿਆ। ਆਹ ਪ੍ਰੈਸ਼ਰ ਪੰਪ ਹੈਗੇ ਆਪਣੇ ਕੋਲ, ਆਪਣੇ ਕੋਲ ਵਾਹਵਾ ਟਾਈਪ ਦੇ ਆ, ਇੱਕ ਦੋ ਹੋਰ ਵੀ ਹੈਗੇ ਜਿਹੜੇ ਜ਼ਿਆਦਾ ਹਾਈ ਪ੍ਰੈਸ਼ਰ ਮੈਂ ਰੱਖਦਾ ਨਹੀਂ, ਕਿਉਂਕਿ ਉਹ 'ਤੇ ਫਿਰ ਇੱਦਾਂ ਕਟਣ ਕੁਟਣ ਦਾ ਡਰ ਰਹਿੰਦਾ, ਕਿਉਂਕਿ ਉਹਦਾ ਪ੍ਰੈਸ਼ਰ ਬਹੁਤ ਹਾਈ ਹੁੰਦਾ। ਆਪਣੇ ਕੋਲ ਨੋਰਮਲ ਪ੍ਰੈਸ਼ਰ ਵਾਲੇ ਹੈਗੇ ਆ। ਤੇ ਬਾਕੀ ਆਹ ਆਪਣੇ ਕੋਲ ਜਿਵੇਂ ਕੀ ਕਹਿੰਦੇ ਆ, ਜਿਹੜੀ ਹਾਲਟੀਆਂ ਹੋ ਗਈਆਂ, ਹਾਲਟੀਆਂ ਆਪਣੇ ਕੋਲ ਚਾਰ ਪੰਜ ਟਾਈਪ ਦੀਆਂ ਵੱਡੀਆਂ ਪਈਆਂ ਤੇ ਸੱਤ ਅੱਠ ਟਾਈਪ ਦੀਆਂ ਛੋਟੀਆਂ ਹਾਲਟੀਆਂ ਪਈਆਂ। ਜਿਵੇਂ ਆਹ ਇੱਕ ਦੋ ਆਹ ਛੋਟੀਆਂ ਹਾਲਟੀਆਂ ਚੌਦਾਂ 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 ਕਿਲੋ, ਸੋਲਾਂ ਕਿਲੋ, ਇੰਨੇ ਕਿਲੋ ਵਾਲੀਆਂ, ਉਹ ਪੱਚੀ ਤੋਂ ਤੀਹ ਕਿਲੋ ਵਾਲੀ ਹੈਗੀ ਆ। ਆਹ ਹੈਗੀ ਆ ਅੱਠ ਨੌ ਕਿਲੋ ਵਾਲੀ ਹੈਗੀ ਆ, ਸੱਤ ਕਿਲੋ ਵਾਲੀ ਹੈਗੀ ਆ, ਚਾਰ ਪੰਜ ਕਿਲੋ ਵਾਲੀ ਹੈਗੀ ਆ। ਵੱਖ-ਵੱਖ ਰੇਂਜ 'ਚ ਮਤਲਬ ਵੱਖ-ਵੱਖ ਹਾਲਟੀਆਂ, ਜਿਵੇਂ ਤੁਹਾਨੂੰ ਤੁਸੀਂ ਵਰਤਣਾ ਉੱਦਾਂ ਤੁਸੀਂ ਮੇਰੇ ਤੋਂ ਚੀਜ਼ ਲੈ ਕੇ ਜਾ ਸਕਦੇ ਆ। ਬਾਕੀ ਇੱਕ ਸਾਰੇ ਵੀਰਾਂ ਨੂੰ ਇੱਕ ਇੰਨੀ ਬੇਨਤੀ ਹੈਗੀ ਹੈ ਕਿ ਮਤਲਬ ਜੇ ਤੁਸੀਂ ਆਸੇ-ਪਾਸੇ ਪਿੰਡੋਂ ਆਉਂਦੇ ਆ, ਸਾਡੇ ਪਿੰਡ ਦਾ ਕੋਈ ਵਾਕਫ ਵੀ ਹੋਵੇ ਤੁਹਾਨੂੰ ਜਾਣ ਪਛਾਣਨ ਵਾਲਾ, ਕਿਉਂਕਿ ਕਈ ਵਾਰੀ ਜਿਹੜੇ ਮੈਨੂੰ ਪਹਿਲਾਂ ਦੇ ਜਾਣਦੇ ਉਹਨਾਂ ਨੂੰ ਤਾਂ ਮੈਂ ਚੀਜ਼ ਉੱਦਾਂ ਹੀ ਦੇ ਜਾਂਦਾ ਹੁੰਦਾ, ਮਤਲਬ ਨਾਂ ਨੂੰ ਪਤਾ ਲੈ ਕੇ। ਜਿਹੜੇ ਨਵੇਂ ਵੀਰ ਆਉਂਦੇ ਆ ਉਹਨਾਂ ਨੂੰ ਥੋੜ੍ਹੀ ਮਤਲਬ ਪਹਿਲਾਂ ਮੇਰੀ ਜਾਣ ਪਛਾਣ ਹੋਊਗੀ, ਮਤਲਬ ਪਿੰਡੋਂ ਕੋਈ ਜਾਣਦਾ ਹੋਵੇ, ਅਤੇ ਇੱਕ ਆਪਦਾ ਆਧਾਰ ਕਾਰਡ, ਇੱਕ ਐਡਵਾਂਸ ਪੈਸੇ ਲਿਖਾਉਣੇ ਹੁੰਦੇ। ਐਡਵਾਂਸ ਪੈਸੇ ਮੈਂ ਸਾਰਿਆਂ ਤੋਂ ਲੈਂਦਾ ਹੁੰਦਾ, ਕਿਉਂਕਿ ਆਹ ਚੀਜ਼ਾਂ ਤੁਹਾਨੂੰ ਪਤਾ ਹੀ ਆ ਮਹਿੰਗੀਆਂ ਹੈਗੀਆਂ, ਮੁੜ ਕੇ ਡਰ ਵੀ ਰਹਿੰਦਾ ਕਿ ਲੈ ਕੇ ਕੋਈ ਚੱਲ ਨਾ ਜਾਵੇ। ਬਾਕੀ ਤੁਹਾਨੂੰ ਆਹ ਆ ਗਏ ਜਿਹੜੇ ਮੈਨੂਅਲ ਥ੍ਰੈਸ਼ਰ ਹੋ ਗਏ, ਜਾਂ ਮਤਲਬ ਪਸ਼ੂਆਂ 'ਤੇ ਕੋਈ ਇੱਦਾਂ ਮਤਲਬ ਦਵਾਈ ਦਵੂਈ ਛਿੜਕਣ ਨੂੰ ਜਾਂ ਦਰੱਖਤਾਂ 'ਤੇ ਛਿੜਕਣ ਨੂੰ ਹੋ ਗਏ। ਆਹ ਛੋਟੇ ਵਾਲਾ ਹੈ, ਇੱਕ ਵੱਡੇ ਵਾਲਾ ਪੰਪ ਹੈਗਾ, ਆਹ ਵੱਡੇ ਵਾਲਾ ਪੰਪ ਹੈਗਾ। ਆਹ ਇਕੱਲੀਆਂ ਜੀ ਰੈਂਟ ਵਾਲੀਆਂ ਚੀਜ਼ਾਂ ਦਿਖਾ ਰਿਹਾ ਮੈਂ। ਆਹ ਸੇਲ ਮਤਲਬ ਜੇ ਤੁਹਾਨੂੰ ਚਾਹੀਦੀਆਂ ਤਾਂ ਤੁਹਾਨੂੰ ਪਹਿਲਾਂ ਦੱਸਣਾ ਪੈਣਾ ਅਤੇ ਔਡਰ 'ਤੇ ਮਿਲ ਜਾਣ ਮਿਲ ਜੂਗੀਆਂ। ਆਹ ਹੈਗੀਆਂ ਚੁੰਘਣੀਆਂ ਪਸ਼ੂਆਂ ਦੀਆਂ, ਆਹ ਵੀ ਮਿਲ ਜੂਗੀ ਤੁਹਾਨੂੰ। ਅਤੇ ਆਹ ਸ਼ੂਜ਼ ਹੋ ਗਏ ਜਿਹੜੇ ਆਪਣੇ ਪੈਰਾਂ ਨੂੰ ਬਚਾ ਕੇ ਰੱਖਦੇ ਪਾਣੀ ਪੂਣੀ ਤੋਂ ਜਾਂ ਹੋਰ ਕਿਸੇ ਮਤਲਬ ਪੈਰ ਆਪਣੇ ਮਤਲਬ ਕਿਸੇ ਚੀਜ਼ 'ਤੇ ਨਾ ਉਹ ਕਿੱਲ ਕੁੱਲ 'ਤੇ ਵੱਜ ਜਾਣ, ਉਹ ਤੋਂ ਬਚਾ ਕੇ ਰੱਖਦੇ ਆ, ਮਤਲਬ ਬਚਾ ਰੱਖਦੇ ਆਪਣੇ ਪੈਰਾਂ ਦਾ। ਅਤੇ ਆਪਣੇ ਖੇਤੀਬਾੜੀ 'ਚ ਵੀ ਬਹੁਤ ਵਰਤੇ ਜਾਂਦੇ ਆ, ਪਸ਼ੂਆਂ ਦਾ ਜਦੋਂ ਗੋਹਾ ਕੂੜਾ ਚੱਕੀਦਾ ਉਹਦੇ ਲਈ ਵਰਤੇ ਜਾਂਦੇ, ਮਤਲਬ ਪੈਰ ਪੂਰ ਆਪਣੇ ਸੇਫ ਰਹਿੰਦੇ ਉਹ 'ਚ ਵੀ। ਬਾਕੀ ਆਹ ਆ ਗਈਆਂ ਕਿੱਟਾਂ, ਆਹ ਵੀ ਕਿੱਟ ਹੈਗੀ ਆ ਬੱਤੀ ਨੰਬਰ ਤੱਕ। ਹੈਵੀ ਕਿੱਟ ਮੰਗਦੇ ਹੁੰਦੇ ਕਈ, ਜਿਹਨਾਂ ਦੇ ਬਿਲਕੁਲ ਆਹ ਟਰਾਲੇ ਟਰੂਲੇ ਟਰੈਕਟਰ ਹੈਗੇ ਤਗੜੇ, ਜੀਪਾਂ ਜੂਪਾਂ ਹੈਗੀਆਂ, ਮਤਲਬ ਕਈ ਵਾਰੀ ਖੋਲ੍ਹਣ ਵਾਲਾ ਪਾਨੇ ਨਹੀਂ ਲੱਭਦੇ ਹੁੰਦੇ, ਆਹ ਆਪਣੇ ਕੋਲ ਅਵੇਲੇਬਲ ਹੈਗੇ। ਬਾਕੀ ਨੋਰਮਲ ਜ਼ਿਆਦਾ ਆਹ ਹੀਟਰ ਹੈਗੇ ਆਪਣੇ ਕੋਲ, ਆਹ ਉਹ ਵੇਟ ਵਾਲੀ ਮਸ਼ੀਨਾਂ ਹੈਗੀਆਂ, ਮਤਲਬ ਜੇ ਤੁਸੀਂ ਕਿਸੇ ਨੇ ਵੀ ਬਾਹਰ ਬੂਰ ਜਾਣਾ ਹੁੰਦਾ, ਡਿਜੀਟਲ ਵੀ ਪਈਆਂ ਹੈਗੀਆਂ ਆਪਣੇ ਕੋਲ। ਜੇ ਹੈਵੀ 'ਚ ਚਾਹੀਦੀਆਂ ਹੈਵੀ 'ਚ ਇੱਕ ਆਹ ਦੀ, ਇੱਕ ਹੋਰ ਇਹ ਤੋਂ ਹੈਵੀ ਵਾਲੀ ਵੀ ਹੈਗੀ ਆ। ਅਤੇ ਆਹ ਵਾਈਬ੍ਰੇਟਰ ਹੋ ਗਿਆ, ਮਿਕਸਚਰ ਹੋ ਗਿਆ, ਮਤਲਬ ਜੇ ਤੁਸੀਂ ਰੰਗ ਰੁੰਗ ਕਰਨਾ ਉਹ 'ਚ ਕੋਈ ਇੱਦਾਂ ਮਤਲਬ ਕਈ ਵਾਰੀ ਹੱਥ ਆਪਣੇ ਖਰਾਬ ਹੋ ਜਾਂਦੇ ਕਿ ਹੱਥ ਨੂੰ ਬਚਾਉਣਾ ਹੈ ਤਾਂ ਆਹ ਚੀਜ਼ਾਂ ਹੈ। ਹਾਂ, ਮਤਲਬ ਤੁਸੀਂ ਮੈਂ ਇਹਨਾਂ ਰੰਗ ਜਿੰਨਾ ਮਰਜ਼ੀ ਮਿਲਾ ਸਕਦੇ ਆ। ਬਾਕੀ ਹੋਰ ਕਈ ਚੀਜ਼ਾਂ ਹੈਗੀਆਂ ਹਜੇ ਦੂਜੇ ਪਾਸੇ ਪਈਆਂ, ਕਈ ਰੈਂਟ 'ਤੇ ਗਈਆਂ ਹੋਈਆਂ, ਜਿਹੜੀ ਇੱਥੇ ਵੈਕਿਊਮ ਕਲੀਨਰ, ਬਲੋਅਰ ਉਹ ਰੈਂਟ 'ਤੇ ਗਏ ਹੋਏ ਆ। ਅਤੇ ਹੋਰ ਚੀਜ਼ਾਂ ਤੁਹਾਨੂੰ ਮੈਂ ਵਿਹਲੇ ਹੋ ਕੇ ਕਿਸੇ ਦਿਨ ਹੋਰ ਵੀਡੀਓ ਬਣਾ ਕੇ ਦਿਖਾ ਦੂੰਗਾ। ਅਤੇ ਹਾਂ, ਇੱਕ ਮਿੰਟ ਹੋਰ ਦਿਖਾ ਦਿੰਦਾ ਤੁਹਾਨੂੰ। ਜਿਵੇਂ ਆਹ ਹੋ ਗਿਆ ਕਾਰ ਦੀ ਬੈਟਰੀ ਚਾਰਜ ਕਰਨ ਨੂੰ, ਵਾਇਰ ਅੱਜ ਕੱਲ੍ਹ ਆਸੇ ਪਾਸੇ ਮੰਗਣੀ ਪੈਂਦੀ ਕਿਉਂਕਿ ਕਈਆਂ ਕੋਲ ਹੁੰਦੀਆਂ ਨੇਗੀਆਂ। ਆਹ ਵਾਇਰ ਵੀ ਹੈਗੀ ਆ। ਜਿਵੇਂ ਕਈ ਸਮਾਨ ਮੈਂ ਆਸੇ ਪਾਸੇ ਰੱਖਿਆ ਹੋਇਆ ਕਿਉਂਕਿ ਸਾਰਾ ਸਮਾਨ ਇੱਥੇ ਐਡਜਸਟ ਨਹੀਂ ਹੁੰਦਾ, ਅਤੇ ਦੂਜੇ ਸਟੋਰ 'ਚ ਰੱਖਿਆ ਪਿਆ, ਉਹ ਇਸ ਪਾਸੇ ਸਟੋਰ 'ਚ ਰੱਖਿਆ ਪਿਆ, ਦੁਕਾਨ 'ਚ ਰੱਖਿਆ ਪਿਆ, ਇੱਦਾਂ ਕਿ ਕਈ ਚੀਜ਼ਾਂ ਕਿਰਾਏ 'ਤੇ ਚੱਲ ਗਈਆਂ।
ਤੇ ਉਂਝ ਕਰਕੇ ਸਾਰੀ ਚੀਜ਼ਾਂ ਨਹੀਂ ਹਜੇ ਵੀਡੀਓ ਬਣਾ ਹੋ ਰਹੀ, ਤੇ ਕਿਸੇ ਦਿਨ ਵਿਹਲਾ ਹੋ ਕੇ ਤੁਹਾਨੂੰ ਸਾ- ਬਾਕੀ ਆਪਣਾ ਪ੍ਰੋਫਾਈਲ ਚੈੱਕ ਕਰ ਲਿਓ, ਪ੍ਰੋਫਾਈਲ ਤੇ ਸਾਰੀ ਡਿਟੇਲ ਆ ਜਾਊਗੀ ਕਿਹੜੀ ਕਿਹੜੀ ਚੀਜ਼ਾਂ ਆਪਣੇ ਕੋਲ ਰੈਂਟ ਤੇ ਹੈਗੀਆਂ। ਅ, ਜਿਵੇਂ ਘੋੜੀਆਂ ਝਾਲੀਆਂ ਉਹ ਬਾਹਰ ਪਈਆਂ ਆਪਣੇ ਸਟੋਰ 'ਚ ਵੱਡੇ 'ਚ, ਤੇ ਟੋਚਨ ਹੈਗੀ ਆ, ਤੇ ਆਹ ਰੇਹੜੀਆਂ ਹੈਗੀਆਂ ਜਿਹੜੀਆਂ ਇੱਟਾਂ ਉੱਟਾਂ ਚੱਕਣ ਵਾਲੀਆਂ, ਮਿੱਟੀ ਚੱਕਣ ਵਾਲੀਆਂ, ਤੇ ਹੋਰ ਕਈ ਚੀਜ਼ਾਂ ਹੁਣ ਮੈਨੂੰ ਵੀ ਚੇਤੇ ਤੋਂ ਬਾਹਰ ਆ ਹੋ ਗਏ। ਆਹ ਚੀਜ਼ਾਂ ਹੋ ਗਈਆਂ ਆ, ਜਿਵੇਂ ਲੈਂਟਰ ਲੂੰਟਰ ਭੰਨਣ ਨੂੰ ਤਕੜੇ ਉਹ ਜਿਹੜੇ ਆਪਣੇ ਅਹ ਕੀ ਕਹਿੰਦੇ ਆ ਲੇਬਰ ਲੈ ਕੇ ਜਾਂਦੇ ਹੁੰਦੇ ਬਾਈ ਹੁਣੀ। ਤੇ ਬਾਕੀ ਆਹ ਹੈਗੇ ਲੱਕੜ ਲੁੱਕੜ ਪਾਲਣ ਨੂੰ ਆਹ ਚੀਜ਼ਾਂ ਹੈਗੀਆਂ। ਤੇ ਕਈ ਚੀਜ਼ਾਂ ਮੈਨੂੰ ਵੀ ਨਹੀਂ ਯਾਦ ਆਉਂਦੀਆਂ ਕਿਉਂਕਿ ਇੰਨੀ ਫਿਰ ਹੁਣ ਆਪ ਪਜ਼ਲ ਹੋ ਜਾਈਦਾ, ਕਿਉਂਕਿ ਦੁਕਾਨ ਦਾ ਵੀ ਕੰਮ ਆ, ਇੱਥੇ ਕਰਿਆਨਾ ਸਟੋਰ ਵੀ ਆਪਣਾ, ਹੋਰ ਸਮਾਨ ਵੀ ਹੁੰਦਾ ਦੁਕਾਨ 'ਚ, ਤਾਂ ਕਰਕੇ ਆਹ ਕੰਮਾਂ 'ਚ ਫਿਰ ਚੇਤਾ ਭੁੱਲ ਜਾਂਦਾ ਸਮਾਨ ਦਾ ਕਈ ਵਾਰੀ। ਬਾਕੀ ਛੋਟੇ ਮੋਟੇ ਟੂਲਸ ਹੋ ਗਏ, ਪਲਾਸ ਹੋ ਗਿਆ, ਪੇਚਕਸ ਹੋ ਗਿਆ, ਅਹ ਹੋਰ ਜਿਹੜੇ ਮੇਨ ਨਾਰਮਲ ਡੇਲੀ ਯੂਜ਼ ਲਈ ਹੁੰਦੇ ਆ, ਅਹ ਕੀ ਕਹਿੰਦੇ ਆਰੀਆਂ ਹੋ ਗਈਆਂ, ਆਹ ਤਾਂ ਆਪਣੇ ਕੋਲ ਨਾਰਮਲ ਹੁੰਦੇ ਹੀ ਹੁੰਦੇ ਆ, ਆਹ ਵੀ ਤੁਹਾਨੂੰ ਕਿਰਾਏ ਤੇ ਵੀ ਮਿਲ ਜਾਇਆ ਕਰੂ। ਓਕੇ ਫਿਰ ਸਾਰਿਆਂ ਵੀਰਾਂ ਦਾ ਧੰਨਵਾਦ ਬਹੁਤ ਬਹੁਤ, ਤੁਹਾਡੇ ਕਰਕੇ ਅੱਜ ਮਤਲਬ ਇੰਨੀ ਚੀਜ਼ਾਂ ਮੈਂ ਲਿਆ ਪਾ ਰਿਹਾ। ਬਾਕੀ ਚੰਗਾ, ਸਤਿ ਸ਼੍ਰੀ ਅਕਾਲ, ਓਕੇ।